ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਤੋਂ ਇਸ ਵੇਲੇ ਸ਼ੰਭੂ ਰੇਲਟੇਸ਼ਨ ਤੇ ਅਸੀਂ ਖੜੇ ਹੈਗੇ ਆਂ ਜਿੱਥੇ ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਮੋਰਚੇ ਚੱਲਦੇ ਨੂੰ 17ਵਾਂ ਦਿਨ ਹੋ ਗਿਆ ਜਿਹੜਾ ਸਾਡਾ ਪੂਰੀਆਂ ਦੇਸ਼ ਦੀਆਂ ਮੰਗਾਂ ਵਾਸਤੇ ਮੋਰਚਾ ਹਰਿਆਣੇ ਦੇ ਬਾਰਡਰਾਂ ਤੇ Rajasthan ਦੇ ਬਾਰਡਰ ਤੇ ਚੱਲ ਰਿਹਾ ਉਹਨੂੰ ਕਿੰਸੀਆਂ ਦਿਨ ਹੋ ਚੁੱਕਾ ਵਾ ਜਿਵੇਂ ਪੂਰੀ ਦੁਨੀਆ ਦੀਆਂ ਖਬਰਾਂ ਆ ਰਹੀਆਂ ਨੇ ਵੀ ਇੱਥੇ ਆਲਮੀ ਪੱਦਰ ਦੀ ਜਿਹੜੀ ਤਪਸ਼ ਆ ਉਹ ਵੱਧ ਰਹੀ ਮੌਸਮ ਗਰਮ ਹੋ ਰਿਹਾ ਅੜੀਸਾ ਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ ਆ ਕੇਰਲ ਚ ਵੀ ਖਬਰਾਂ ਨੇ ਤੋਂ ਅਸੀਂ ਪਹਿਲੋ ਤੋਂ ਕਹਿੰਦੇ ਆ ਰਹੇ ਹਾਂ ਵੀ ਜਿਵੇਂ ਅਮਰੀਕਾ ਗ੍ਰੀਨ ਹਾਊਸ ਗੈਸਾਂ ਪੈਦਾ ਕਰ ਰਿਹਾ ਸਭ ਤੋਂ ਜ਼ਿਆਦਾ ਚਾਈਨਾ ਜਾਂ ਸਾਡੇ ਭਾਰਤ ਦੀ ਸਥਿਤੀ ਦੇਖਿਏ ਸਭ ਤੋਂ ਵੱਧ ਇੰਡਸਟਰੀ ਹਵਾ ਦਾ ਪ੍ਰਦੂਸ਼ਨ ਪੈਦਾ ਕਰ ਰਹੀ ਆ ਔਰ ਜ਼ਮੀਨ ਹੇਠਲੇ ਪਾਣੀ ਨੂੰ ਵੀ ਪੋਲੂਟਟ ਕਰ ਰਹੀ ਆ ਪਰ ਇਸ ਵੇਲੇ ਕੋਈ ਵੀ ਪੋਲੀਟੀਕਲ ਪਾਰਟੀ ਉਸ ਅਜੰਡੇ ਤੇ ਬੋਲ ਰਹੀ ਨਾ ਸਵੈਮ ਮੋਦੀ ਸਰਕਾਰ ਨੇ ਪਿਛਲੇ 10 ਸਾਲਾਂ ਤੇ ਇਹਦੇ ਤੇ ਕੋ ਕੰਮ ਕੀਤਾ ਹੁਣ ਸਾਨੂੰ ਕਿਸਾਨਾਂ ਨੂੰ ਇਹਦਾ ਬਹੁਤ ਨੁਕਸਾਨ ਹੁੰਦਾ ਹੁਣ ਵੇਖੋ ਬੇਮੌਸਮੀ ਬਾਰਸ਼ ਹੋ ਰਹੀ ਆ ਬਰਸਾਤ ਕਰਕੇ ਸਾਡਾ ਨੁਕਸਾਨ ਹੁੰਦਾ ਨੇਹਰੀ ਚਖੜ ਆ ਜਾਂਦੀ ਆ ਉਹਦੇ ਕਰਕੇ ਸਾਡਾ ਨੁਕਸਾਨ ਹੁੰਦਾ ਜੇ ਸੋਕਾ ਪੈਂਦਾ ਉਹਦੀ ਮਾਰ ਵੀ ਸਾਨੂੰ ਪੈਂਦੀ ਐ ਇਸੇ ਕਰਕੇ ਸੀ ਆਪਣੇ ਮੰਗ ਕੀਤੀ ਸੀ ਵੀ ਫਸਲਾਂ ਦੇ ਜਿਹੜਾ ਫਸਲੀ ਬੀਮਾ ਯੋਜਨਾਮਾ ਉਹ ਲਾਗੂ ਕੀਤੀ ਜਾਵੇ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ ਸਾਡਾ ਆਰਥਿਕ ਨੁਕਸਾਨ ਦੀ ਪਰਪਾਈ ਹੋਸਕੇ ਜਾਂ ਜੰਗਲ ਨੂੰ ਬੜਾਵਾ ਦੇਣ ਵਾਸਤੇ ਕੋਈ ਸਰਕਾਰ ਨੂੰ ਖੇਤੀ ਸੈਕਟਰ ਵਿੱਚ ਵੀ ਬਹੁਤ ਸਾਰੀਆਂ ਫਸਲਾਂ ਸਫੈਦਾਵਾ ਪਪੂਲਰ ਜਾਂ ਹੋਰ ਚੀਜ਼ਾਂ ਪੈਦਾ ਕੀਤੀਆਂ ਜਾਂਦੇ ਜੇ ਮੰਡੀ ਸਾਨੂੰ ਮਿਲ ਜਾਵੇ ਔਰ ਇਸ ਕਰਕੇ ਇਸ ਵਿਸ਼ੇ 'ਲ ਕੋਈ ਧਿਆਨ ਨਹੀਂ ਦੇ ਰਿਹਾਗਾ ਇਹਦੋਂ ਕਹਾ ਅਮਰੀਕਾ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥੀ ਲਗਾਤਾਰ ਫਲਸਤੀਨ ਦੇ ਮੁੱਦੇ ਨੂੰ ਲੈ ਕੇ ਵਿਰੋਧ ਕਰ ਰਹੇ ਨੇ ਕੁਝ ਵਿਦਿਆਰਥੀ ਇਸਰਾਈਲ ਦੇ ਹੱਕ 'ਚ ਬੋਲ ਰਹੇ ਨੇ ਜਿਵੇਂ ਅਮਰੀਕਾ ਦੀ ਸਰਕਾਰ ਜਬਰ ਕਰ ਰਹੀ ਆ ਵਿਦਿਆਰਥੀਆਂ ਤੇ ਉਹਨਾਂ ਨੂੰ ਇਸ ਕਿਸਮ ਦਾ ਜ਼ਬਰ ਨਹੀਂ ਕਰਨਾ ਚਾਹੀਦਾ ਦੋਵੇਂ ਪੱਖ ਵਾਲੇ ਵਿਦਿਆਰਥੀਆਂ ਨਾ ਇਕੁਵਲ ਜਿਹੜਾ ਬਿਹੇਵ ਕਰਨਾ ਚਾਹੀਦਾ ਵਾ ਇਹਦੇ ਨਾਲ ਦੀ ਨਾਲ ਜਿਹੜੇ ਮੋਰਚੇ ਨੇ ਐਲਾਨ ਕੀਤਾ ਵੀ ਜਿੱਦਣ 100 ਦਿਨ ਪੂਰੇ ਹੋਣੇ ਨੇ ਉਸ ਦਿਨ ਸ਼ੰਭੂ ਖਨੌਰੀ ਡੱਬ ਵਾਲੀ ਰਤਨਪੁਰਾ ਰਾਜਸਥਾਨ ਦੇ ਵਿੱਚ ਲੱਖਾਂ ਦੇ ਇਕੱਠ ਕਰਨੇ ਨੇ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਮਾਂ ਭੈਣਾਂ ਨੂੰ ਬੇਨਤੀ ਆ ਇਕੱਠ ਜੜਾਂ ਹਲਾ ਦੂਗਾ ਮੋਦੀ ਦੀਆਂ ਸੋ ਆਪਾਂ ਕੋਈ ਪਿੰਡ ਨਾ ਰਹੇ ਜਿੱਥੋਂ ਹਾਜ਼ਰੀ ਨਾ ਲੱਗੇ ਅਸੀਂ ਮੋਦੀ ਸਰਕਾਰ ਦੇ ਥੰਮ ਖੇਡਾਂਗੇ ਇਕੱਠ ਕਰਕੇ ਅਰ ਬਖਾਲਾਂਗੇ ਵੀ ਕਿਵੇਂ ਮੋਦੀ ਸਰਕਾਰ ਕੋ ਮੰਗਾ ਮਨਾਈਆਂ ਜਾਂਦੀਆਂ ਬਾਈ ਦੀ ਤਗੜੇ ਹੋ ਕੇ ਤਿਆਰੀ ਕਰਨੀ ਚਾਹੀਦੀ ਆ ਨਵਾਂ ਐਲਾਨ ਅਸੀਂ ਇਹ ਕਰ ਰਹੇ ਹਾਂ ਕਿ ਕੈਥਲ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਵੱਡੀ ਮਹਾਪੰਚਾਇਤ 19 ਮਈ ਨੂੰ ਕੀਤੀ ਜਾਊਗੀ ਸੋ ਹਰਿਆਣੇ ਦੇ ਸਾਰੇ ਲੋਕਾਂ ਨੂੰ ਬੇਨਤੀ ਆ ਕਿਸਾਨਾਂ ਮਜ਼ਦੂਰਾਂ ਨੂੰ ਉਹ ਕੈਥਲ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ 19 ਮਈ ਨੂੰ ਪਹੁੰਚਣ ਔਰ ਇਹ ਤੋਂ ਬਾਅਦ ਲਗਾਤਾਰ ਮਾਰਚ ਕਰਕੇ ਪਿੰਡਾਂ ਵਿੱਚ ਜਾਗਰਤੀ ਲਿਆਂਦੀ ਜਾਊਗੀ ਕਿ ਕਿਵੇਂ ਸਰਕਾਰਾਂ ਸਾਡੇ ਦੇ ਜ਼ਬਰ ਕਰ ਰਹੀਆਂ ਜਿੱਥੇ ਅਸੀਂ 12 ਸਵਾਲ ਕਰ ਰਹੇ ਹਾਂ ਇਹ ਸਵਾਲਾਂ ਦਾ ਸਿਲਸਲਾ ਪੂਰੇ ਦੇਸ਼ ਵਿੱਚ ਜਾਰੀ ਹੈਗਾ ਉੱਥੇ 13ਵਾਂ ਸਵਾਲ ਵੀ ਅਸੀਂ ਕਰ ਰਿਹਾ ਵੇ ਗ੍ਰਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ ਇਹ ਹਰਿਆਣਾ ਸਰਕਾਰ ਦਾ ਜ਼ਬਰ ਵਾਲਾ ਸਵਾਲ ਵੀ ਹੁਣ ਨਾਲ ਜੋੜਿਆ ਜਾਵੇ ਧੰਨਵਾਦ